ਆਏ ਮਾਰਤੀ ਮੇਰੀ ਧੀ, ਮਾਰਤੀ ਇਹਨਾਂ ਨੇ। ਸੋਹਰੇ ਵਾਲਿਆਂ ਨੇ ਰਲ ਕੇ ਮਾਰੀ, ਸੋਹਰੇ ਨੇ, ਨਨਾਣ, ਦਿਓਰ, ਦਰਾਣੀ। ਉਹ ਜਦੋਂ ਦੀ ਆਈ ਆ ਮੇਰੀ ਧੀ, ਉਦੋਂ ਦੀ ਬੜੀ ਦੁਖੀ। ਜਦੋਂ ਦੀ ਦਰਾਣੀ ਆਈ, ਉਹਦੇ ਤੇ ਜਾੜੀ।
ਅੰਮ੍ਰਿਤਸਰ ਦੇ Cheharta ਇਲਾਕੇ ਦੇ ਵਿੱਚ ਇੱਕ ਬੱਤੀ ਸਾਲਾ ਵਿਆਹੁਤਾ ਦੇ ਵੱਲੋਂ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕੀਤੇ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ। ਤਾਂ ਮ੍ਰਿਤਕਾ ਦੀ ਪਛਾਣ ਅਨੂ ਦੇ ਵਜੋਂ ਹੋਈ ਹੈ ਤੇ ਘਟਨਾ ਤੋਂ ਬਾਅਦ ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਕਿ ਅਨੂ ਨੂੰ ਸ- ਲੰਬੇ ਸਮੇਂ ਤੋਂ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਸਹੁਰਿਆਂ ਦੇ ਵੱਲੋਂ ਉਸ ਤੇ ਗਲਤ ਨਿਗਾਹ ਰੱਖੀ ਜਾਂਦੀ ਸੀ। ਕਈ ਵਾਰ ਦੱਸਿਆ ਜਾ ਰਿਹਾ ਕਿ ਸਹੁਰੇ ਦੇ ਵੱਲੋਂ ਅ, ਜਬਰ ਦੇ ਨਾਲ ਸਰੀਰਕ ਸੰਬੰਧ ਬਣਾਉਣ ਤੱਕ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਹਾਲਾਤਾਂ ਤੋਂ ਤੰਗ ਆ ਕੇ ਉਸ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਅਨੂ ਨੇ ਪਹਿਲਾਂ ਵੀ ਆਪਣੇ ਘਰਦਿਆਂ ਤੇ ਪਤੀ ਨੂੰ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਮਾਜਿਕ ਦਬਾਅ ਤੇ ਸ਼ਰਮ ਕਾਰਨ ਉਹ ਖੁੱਲ੍ਹ ਕੇ ਨਹੀਂ ਦੱਸ ਸਕੀ। ਤੇ ਦੱਸਿਆ ਜਾ ਰਿਹਾ ਹੈ ਕਿ ਅਨੂ ਦਾ ਵਿਆਹ ਜਿਸ ਸ਼ਖਸ ਦੇ ਨਾਲ ਹੋਇਆ, ਉਸ ਦਾ ਪਤੀ ਜਿਹੜਾ ਹੈ ਉਹ ਵਿਦੇਸ਼ ਦੇ ਵਿੱਚ ਨੌਕਰੀ ਕਰਦਾ ਹੈ। ਅਨੂ ਚਾਰ ਸਾਲ ਦਾ ਉਸ ਦਾ ਇੱਕ ਬੱਚਾ ਪਿੱਛੇ ਛੱਡ ਗਈ ਹੈ, ਜਿਸ ਨੂੰ ਲੈ ਕੇ ਹੁਣ ਪਰਿਵਾਰ ਪਰੇਸ਼ਾਨ ਹੈ ਤੇ ਪਰਿਵਾਰ ਨੇ ਇਸ ਮਾਮਲੇ 'ਚ ਸਖਤ ਕਾਰਵਾਈ ਦੀ ਵੀ ਮੰਗ ਕਰ ਦਿੱਤੀ ਹੈ। ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨੌਂ ਵਜੇ ਦੇ ਕਰੀਬ ਜਦੋਂ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਘਰ ਦੇ ਵਿੱਚੋਂ ਇਹ ਲਾਸ਼ ਬਰਾਮਦ ਹੋਈ ਹੈ, ਫੋਟੋਗ੍ਰਾਫੀ ਕਰਵਾਈ ਗਈ ਹੈ ਤੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ। ਇਸ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਂ ਰਜਨੀ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤੇ ਖੰਡ ਵਾਲੇ ਦੀ ਰਹਿਣ ਵਾਲੀ ਆ।
ਕੀ ਗੱਲ ਕੀ ਹੋਈ ਤੁਹਾਡੀ?
ਹਾਏ, ਮੈਂ ਬਾਰ-ਬਾਰ ਫੇਰ ਦੱਸਾਂ, ਮੇਰੀ ਧੀ ਨੂੰ ਮਾਰ ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ ਫੜ ਕੇ, ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ।
ਦੱਸ ਕੀ ਹੋਇਆ? ਹਾਂਜੀ, ਕੀ ਕਾਰਨ ਕੀ?
ਇਹਨੇ ਸਹੁਰੇ ਨੇ। ਕਾਰਨ ਇਹੀ ਸੀਗਾ, ਨਾਲ ਸੌਣ ਨੂੰ ਮੰਗਦਾ ਸੀ ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ, ਕੀ ਪਤਾ ਇੰਨੇ ਕੰਜਰ ਨੇ ਮਾਰ ਦਿੱਤਾ।
ਹੁਣ ਮੰਗ ਕੀ ਕਰਦੇ?
ਹਾਏ, ਮੰਗ ਕੋ ਮੈਂ ਇਹੀ ਮੰਗ ਕਰਦੀ, ਮੇਰੀ ਧੀ ਨੂੰ ਇਨਸਾਫ ਦਵਾਓ ਬਸ। ਸਾਰੇ ਟੱਬਰ ਨੂੰ ਅੰਦਰ ਕਰੋ, ਸਾਰੇ ਟੱਬਰ ਨੂੰ ਅੰਦਰ ਕਰੋ, ਇਹਨਾਂ ਨੂੰ ਪਤਾ ਲੱਗੇ ਸਾਡੀ ਤੇ ਧੀ ਚੱਲ ਗਈ।
ਦਿਓਰ ਦਰਾਣੀ ਨੂੰ ਵੀ ਅੰਦਰ ਕਰਨਾ ਚਾਹੀਦਾ ਵਾ।
ਤਾਂ ਇਹਨਾਂ ਨੂੰ ਸਾਰੀ ਉਮਰ ਵਾਸਤੇ ਅੰਦਰ ਕਰੋ, ਫੇਰ ਸਾਨੂੰ ਮੇਰੇ ਨਨਾਣ ਨੂੰ ਵੀ ਇਹਦੇ ਅੰਦਰ ਕਰੋ। ਇਹਦੇ ਨਨਾਣ ਸਭ ਬੈਠੀ ਉੱਥੇ ਕਰਾਂਦੀ ਸੀ ਸਾਰਾ ਕੁਝ, ਦੂਰ ਬੈਠੇ ਬੈਠੇ ਸਾਰਾ ਕੁਝ ਕਰਾਈ ਜਾਂਦਾ। ਕਰਨ ਵਾਲਾ ਇਹ ਸੀ, ਕਰਨ ਵਾਲਾ ਆ ਸੀਗਾ, ਇਹਦੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ। ਬੁੱਢਾ ਹੈ ਦੁਬਈ।
ਘਰ ਵਾਲਾ ਕਿੱਥੇ ਰਹਿੰਦਾ? ਦੁਬਈ ਰਹਿੰਦਾ, ਬਾਹਰ ਰਹਿੰਦਾ। ਇੱਥੇ ਸਹੁਰੇ ਦੇ ਨਾਲ ਹੀ ਰਹਿੰਦੀ?
ਦੁਬਈ, ਹਾਂਜੀ। ਸਹੁਰੇ ਦੇ ਨਾਲ ਰਹਿੰਦੀ ਸੀ।
ਸਹੁਰਾ ਤੰਗ ਕਰਦਾ?
ਸਹੁਰਾ ਤੰਗ ਕਰਦਾ ਸੀਗਾ। ਘਰ ਵਾਲੇ ਨੂੰ ਦਸ ਫੋਨ ਕੀਤੇ ਇਹਨੇ ਵੀ ਮੈਨੂੰ ਗੱਲ ਕਰੇ, ਕੋਈ ਗੱਲ ਕਰਨੀ ਹੋਣੀ ਹੈ, ਇਹਨੇ ਨਹੀਂ ਕੀਤਾ, ਉਹਨੇ ਫੋਨ ਹੀ ਨਹੀਂ ਚੁੱਕਿਆ। ਹੁਣ ਉਹਦਾ ਕੰਜਰ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਦੀਦੀ ਕੀ ਹੋ ਗਿਆ? ਮੈਂ ਕਿਹਾ ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਚੁੱਕ ਲੈਂਦਾ। ਕਹਿੰਦਾ ਗਲਤੀ ਹੋ ਗਈ। ਮੈਂ ਤੇਰੀ ਗਲਤੀ ਹੋ ਗਈ, ਮੇਰੀ ਧੀ ਚੱਲ ਗਈ, ਤੂੰ ਨਹੀਂ ਕਹਿੰਦਾ ਗਲਤੀ ਹੋ ਗਈ, ਮੇਰੀ ਧੀ ਚੱਲ ਗਈ, ਉਹਦੇ ਬੱਚੇ ਦੇ ਮਾਂ ਚੱਲ ਗਈ, ਤੈਨੂੰ ਵਹੁਟੀ ਮਿਲ ਜਾਣੀ ਆ।
ਠੀਕ। ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਮਹਿਕ ਹੈਗਾ, ਮਹਿਕ ਪ੍ਰਧਾਨ।
ਤੇ ਕੀ ਮੈਟਰ ਕੀ ਹੈਗਾ ਜਿਹੜਾ?
ਮੈਟਰ ਸਾਡੇ ਨੋਨ ਚ ਹੀ ਹੈਗੇ ਆ। ਰਾਤੀ ਸਵੇਰੇ ਸਾਨੂੰ ਸੁਣਿਆ ਫੋਨ ਕੀਤਾ ਇਹਨਾਂ ਨੇ, ਦੱਸਿਆ ਕਿ ਰਾਤੀ ਬੇਟੀ ਇਸ ਤਰ੍ਹਾਂ ਕੀ ਫਾਹਾ ਦੇ ਦਿੱਤਾ ਉਹਨੂੰ ਸਹੁਰੇ ਨੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਹੁਤ ਜ਼ਿਆਦਾ ਯਾਨੀ ਕਿ ਪਰੇਸ਼ਾਨ ਹੈਗੇ ਆ, ਸਾਨੂੰ ਫੋਨ ਆਇਆ ਵਾ। ਉਹਦੇ ਸਬੰਧ ਚ ਅਸੀਂ ਅੱਜ ਆਏ ਆ, ਚੌਂਕੀ ਆਏ ਆ। ਸਾਨੂੰ ਫੋਨ ਆਇਆ ਤੇ ਇੱਥੇ ਆਣ ਕੇ ਅਸੀਂ ਦੇਖਿਆ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ।
ਕੋ- ਕੋਈ ਯਾਨੀ ਕਿ ਨਾ ਬੰਦਾ ਫੜ ਕੇ ਇਹਨਾਂ ਨੇ ਲਿਆਂਦਾ ਵਾ ਤੇ ਨਾ ਇਹਨਾਂ ਦੇ ਕੋਈ ਬਿਆਨ ਲਿਖੇ ਆ। ਅਸੀਂ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੰਦਾ ਤੇ ਲਿਆਓ ਫੜ ਕੇ। ਹੁਣ ਇਹਨਾਂ ਨੇ ਜਾ ਕੇ ਬੰਦਾ ਲਿਆਂਦਾ। ਬਾਕੀ ਇਹ ਵਾ ਕਿ ਸਹੁਰੇ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ, ਜਿਹਦੇ ਚ ਪਤਾ ਨਹੀਂ ਕੀ ਕੁੜੀ ਨੂੰ ਇੰਨਾ ਕੁ ਟੌਰਚਰ ਕੀਤਾ ਹੈ ਕਿ ਉਹਨੇ ਸੁਸਾਈਡ ਕਰ ਲਈ। ਉਹ ਤੇ ਸਹੁਰਾ ਕਹਿੰਦਾ ਸੁਸਾਈਡ ਕਰ ਲਈ ਆ, ਪਰ ਘਰਦਿਆਂ ਨੂੰ ਵਿਸ਼ਵਾਸ ਨਹੀਂ ਹੈਗਾ ਕਿ ਉਹ
ਘਰ ਦੇ ਕਹਿ ਰਹੇ ਵੀ ਉਹ ਸੋਹਰੇ ਦੇ ਉੱਤੇ ਇਲਜ਼ਾਮ ਲਗਾ ਰਹੇ ਵੀ ਉਹ ਨਾਲ ਰਿਲੇਸ਼ਨ ਬਣਾਉਣਾ ਕਹਿੰਦਾ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ ਕਈ ਵਾਰੀ ਉਹਨੇ ਕਿਹਾ ਇਹਨਾਂ ਨੂੰ, ਆਪਣੇ ਘਰਦਿਆਂ ਨੂੰ ਦੱਸਿਆ, ਉਹਨੇ ਘਰ ਵਾਲੇ ਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਪਾਪਾ ਕਹਿੰਦੇ ਆ ਕਿ ਮੈਂ ਨਾਲ ਸੌਣਾ ਵਾ, ਪਰ ਮੈਨੂੰ ਸ਼ਰਮ ਆਉਂਦੀ ਆ, ਤੁਸੀਂ ਉਹਨਾਂ ਨੂੰ ਪਾਪਾ ਨੂੰ ਸਮਝਾਓ। ਅੱਗੋਂ ਘਰ ਵਾਲਾ ਕਹਿੰਦਾ ਨਹੀਂ ਜੀ, ਉਹ ਨਹੀਂ ਹੈ ਕਹਿ ਕਹਿ ਸਕਦਾ, ਇਹ ਗੱਲ ਨਹੀਂ ਕਹਿ ਸਕਦਾ, ਅਗਰ ਕੋਈ ਪ੍ਰੋਬਲਮ ਹੈ, ਕੁਛ ਵੀ ਹੈ ਤਾਂ ਕੋਈ ਨਹੀਂ, ਮੈਂ ਆਵਾਂਗਾ ਤੇ ਬੈਠ ਕੇ ਅਸੀਂ ਸੁਲਝਾਵਾਂਗੇ।
ਹੁਣ ਦੁਬਈ ਤੋਂ ਆ ਰਹੇ ਆ?
ਅਹ ਹੱਲੇ ਉਹਨੇ ਇਸ ਬਾਰੇ ਕੁਛ ਨਹੀਂ ਦੱਸਿਆ ਕਿ ਆ ਰਿਹਾ, ਨਹੀਂ ਆ ਰਿਹਾ।
ਪੁਲਿਸ ਦੇ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਦੇਖੋ ਸਵੇਰ ਦੀ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਹੈ ਕਿ ਰਾਤੀ ਸਹੁਰੇ ਨੂੰ ਫੜ ਕੇ ਲਿਆਂਦੇ, ਜੋ ਵੀ ਹੈਗਾ ਬਿਆਨ ਉਹਦੇ ਲੈਂਦੇ ਜਾਂ ਘਰਦਿਆਂ ਦੇ ਬਿਆਨ ਲੈਂਦੇ ਆ। ਹੁਣ ਅਸੀਂ ਆਣ ਕੇ ਤੇ ਕਾਰਵਾਈ ਪਵਾਈ ਆ, ਇਹਨਾਂ ਦੇ ਬਿਆਨ ਲਏ ਆ।
ਹੁਣ ਸਹੁਰਾ ਆ ਗਿਆ?
ਹਾਂਜੀ, ਹੁਣ ਇਹਨਾਂ ਨੇ ਸਹੁਰਾ ਲਿਆਂਦਾ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਕਿ ਅਹ, ਜੋ ਵੀ ਇਹਦੀ ਹੈਗੀ ਆ, ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਕੁੜੀ ਦੇ ਘਰਦਿਆਂ ਨੂੰ ਦਿੱਤਾ ਜਾਵੇ, ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਪਰਿਵਾਰ ਵੱਲੋਂ
ਇਹ ਜੀ ਕੱਲ੍ਹ ਸਾਨੂੰ ਕਰੀਬ ਨੌ ਕੁ ਵਜੇ ਕੱਲ੍ਹ ਇਨਫੋਰਮੇਸ਼ਨ ਆਈ ਹੈ ਵੀ ਅਨੂ ਸ਼ਾਮ ਅਨੂ ਸ਼ਰਮਾ ਨਾਮ ਦੀ ਲੜਕੀ ਹੈ, ਵਿਕਾਸ ਨਗਰ ਦੀ ਰਹਿਣ ਵਾਲੀ, ਫੰਡ ਵਾਲੇ ਦੇ ਮੁੰਡੇ। ਇਹਨੇ ਆਪਣਾ ਪੱਖੇ ਦੇ ਨਾਲ ਫਾਹਾ ਲੈ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਮੈਂ ਗਿਆ ਜੀ ਆਪਣੀ ਪੁਲਿਸ ਪਾਰਟੀ ਨਾਲ, ਮੌਕਾ ਅਸੀਂ ਵੇਖਿਆ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੋਡੀ ਦੀਆਂ ਫੋਟੋਗ੍ਰਾਫੀ ਕਰਾਈ ਹੈ, ਸਾਰਾ ਕੁਝ ਮੌਕਾ ਵੇਖ ਕੇ ਤੇ ਬੋਡੀ ਉਤਾਰ ਕੇ ਤੇ ਅਸੀਂ ਇਹਨੂੰ ਡੈੱਡ ਬਾਕਸ ਦੇ ਵਿੱਚ ਜਮ੍ਹਾਂ ਕਰਵਾਇਆ। ਹੁਣ ਇਹਦਾ ਅੱਜ ਅਸੀਂ ਪੋਸਟਮਾਰਟਮ ਕਰਵਾਉਣ ਲੱਗੇ ਹਾਂ ਤੇ ਪਰਿਵਾਰ ਨੇ ਬਿਆਨ ਦਿੱਤਾ ਹੈ ਵੀ ਇਹਦੇ ਘਰ ਵਾਲਾ ਜਿਹੜਾ ਇਸ ਟਾਈਮ ਦੁਬਈ ਦੇ ਵਿੱਚ ਹੈ ਤੇ ਇੱਕ ਸਹੁਰਾ, ਉਹਨਾਂ ਦੇ ਵੀ ਉਹਨਾਂ ਦੇ ਦਬਾਅ ਹੇਠ ਇਹਨੇ ਆਪਣੀ ਸੁਸਾਈਡ ਕੀਤਾ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜੋ ਵੀ ਉਹਦੇ ਹਿਸਾਬ ਨਾਲ ਅੱਗੇ ਅੱਗੇ ਤੱਥ ਸਾਹਮਣੇ ਆਉਣਗੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਉਹ ਕਹਿ ਰਹੇ ਕਿ ਸੋਹਰੇ ਦੇ ਵੱਲੋਂ ਗਲਤ ਰਿਲੇਸ਼ਨ ਬਣਾਉਣ ਦੇ ਵਾਸਤੇ ਪ੍ਰੈਸ਼ਰ ਕੀਤਾ ਜਾ ਰਿਹਾ ਹੈ, ਇਸ ਤਰ੍ਹਾਂ ਦਾ ਕੁਝ ਸਾਹਮਣੇ ਆਇਆ?
ਜੀ, ਕੱਲ੍ਹ ਇਹਨਾਂ ਨੇ ਜਦੋਂ ਰਾਤ ਬਿਆਨ ਲਿਖੇ, ਉੱਥੇ ਅਸੀਂ ਵੀਡੀਓਗ੍ਰਾਫੀ ਵੀ ਕਰਾਈ ਹੋਈ ਸਾਰੀ, ਉਦੋਂ ਇਹਨਾਂ ਨੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ, ਪਰ ਇਹ ਜ਼ਰੂਰ ਦਿੱਤਾ ਬਿਆਨ ਵੀ ਇਹ ਦਬਾਅ ਹੇਠ ਇਹਨੇ ਸੁਸਾਈਡ ਕੀਤਾ। ਉਹਦੇ ਬਕਾਇਦਾ ਹੀ ਐਫ ਆਈ ਆਰ ਦਰਜ ਕੀਤੀ ਹੋਈ ਹੈ ਤੇ ਜੇ ਇੱਦਾਂ ਦੀ ਕੋਈ ਗੱਲ ਕਹਿ ਰਹੇ ਤਾਂ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ ਤੇ ਸਹੁਰੇ ਨੂੰ ਅਸੀਂ ਇਸ ਵਾਰੀ ਐਪਰੀਹੈਂਡ ਕਰ ਲਿਆ ਹੋਇਆ ਤੇ ਉਹਦੇ ਕੋਈ ਪੁੱਛਗਿੱਛ ਜਾਰੀ ਹੈ ਜੀ।